ਆਪਾਂ ਅਖੀਰ ਉਹ kabaddi ਵਾਲਾ ਮੁੱਦਾ ਉੱਠਿਆ, ਪਤਾ ਸਾਰੇ kabaddi ਪਲੇਅਰਾਂ ਨੂੰ ਆ ਜਿੰਨੇ ਵੀ ਹਾਂ ਗੈਂਗਸਟਰਵਾਦ ਤੇ ਜਿਹੜੀ ਆਪਾਂ ਟੀਕਿਆਂ ਦੀ ਗੱਲ ਜੋ ਵੀ ਕੀਤਾ, ਡਰੱਗ ਵਗੈਰਾ, ਜਾਂ ਇਹਨੂੰ ਦੂਜੇ ਪਾਸੇ ਲੈ ਜਾਂਦੇ ਆ। ਕਈ ਵਾਰੀ ਆਪਾਂ ਟੀਕਿਆਂ ਦੀ ਗੱਲ ਕੀਤੀ ਜਿਹੜੀ ਵੀ ਟੀਕੇ ਲਾ ਕੇ ਖੇਡਦੇ ਆ, ਹਰ kabaddi ਪਲੇਅਰ ਨੂੰ ਪਤਾ ਸਤਨਾਮ ਵੀ ਜਿਹੜੇ ਮੁੰਡੇ ਮਰੇ ਆ ਇਹ ਇਹਨਾਂ ਦੇ ਪਿੱਛੇ ਕਾਰਨ ਕੀ ਆ, ਇਹਨਾਂ ਦੇ ਪਿੱਛੇ ਉਹ ਟੀਕੇ ਕਾਰਨ ਆ। ਪਰ ਯਾਰ ਤੁਸੀਂ ਹੈਰਾਨੀਜਨਕ ਗੱਲ ਆ ਯਾਰ, ਤੁਸੀਂ ਸੱਚ ਤਾਂ ਦੱਸੋ ਯਾਰ, ਸੁਣ ਤਾਂ kabaddi ਨੇ ਬਹੁਤ ਕੁਝ ਦਿੱਤਾ, ਪਰ ਆਪਾਂ ਅੱਜ ਉਹਦੇ ਲਈ ਬੋਲਣ ਲਈ ਤਿਆਰ ਨਹੀਂ ਹੈਗੇ। ਹੁਣ ਇਹ ਮੁੱਦਾ ਮੈਂ ਚੱਕਿਆ, ਲੋਕ ਕਹਿੰਦੇ ਤੂੰ ਅੱਧ ਬਾਟੇ ਨਾ ਛੱਡ ਦੀ। ਲੈ ਮੈਂ ਹੁਣ ਥੋ- ਇੱਕ ਮੈਂ ਇਹ ਤੇ ਗੱਲ ਕਰਨੀ ਆ ਹਾਲੇ kabaddi ਤੇ ਕਰੂੰਗਾ ਰੁੱਕ ਕੇ, ਮੈਂ ਥੋੜ੍ਹਾ ਜਿਹਾ ਮੈਨੂੰ ਐ ਕੋਈ ਗੱਲਾਂ ਬਾਤਾਂ ਹੋਰ ਸਾਹਮਣੇ ਆਉਣ ਫਿਰ ਆਪਾਂ ਸਾਰਾ ਵਿਚਾਰੀਏ, ਔਰ ਮੈਂ ਰਾਹ ਵੀ ਦੱਸੂੰਗਾ ਵੀ kabaddi ਨੂੰ ਕਿਸ ਤਰੀਕੇ ਨਾਲ ਲੀਹ ਤੇ ਲਿਜਾਇਆ ਚੜਾਇਆ ਜਾ ਸਕਦਾ ਜਾਂ ਕਿਵੇਂ ਅਸੀਂ ਸਾਡੀ ਨੌਜਵਾਨੀ ਬਚਾ ਸਕਦੇ ਹਾਂ, ਸਾਡੀਆਂ ਖੇਡਾਂ ਬਚਾ ਸਕਦੇ ਹਾਂ, ਤੇ ਇਹਤੇ ਵੀ ਮੈਂ ਗੱਲ ਕਰੂੰਗਾ ਜ਼ਰੂਰ। ਸੋ ਉਦੋਂ ਪਹਿਲਾਂ ਮੈਂ ਤੁਹਾਡੇ ਤੁਹਾਡੇ ਰਾਹੀਂ ਇਹਨਾਂ ਚਾਹੇ kabaddi ਦੇ ਖਿਡਾਰੀ ਨੇ ਜਿਹੜੇ ਅੰਤਰਰਾਸ਼ਟਰੀ ਜਿਹੜੇ ਬੋਲ ਰਹੇ ਬੰਦੇ ਨੇ, ਉਹ ਬੰਦੇ ਨੇ, ਚਾਹੇ ਗੁਰਲਾਲ ਘਨੌਰ ਆ, ਪੰਜਾਬ kabaddi ਐਸੋਸੀਏਸ਼ਨ ਦਾ ਪ੍ਰਧਾਨ ਹੈ ਮੌਜੂਦਾ ਇਸ ਵੇਲੇ, ਕਿਉਂਕਿ ਮੇਨ ਬੰਦਾ ਐਮ ਐਲ ਏ ਵੀ ਆ, ਸਰਕਾਰ 'ਚ ਵੀ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਤੁਸੀਂ ਮੈਨੂੰ ਦੱਸ ਦਿਓ, ਆਪਾਂ ਇੱਕ ਦਿਨ ਸਾਰੇ ਕਿਸੇ ਵੀ ਇੱਕ ਚੈਨਲ ਦੋ ਚੈਨਲ ਚੈਨਲ ਬੁਲਾ ਕੇ ਆਪਾਂ ਆਪਾਂ ਲਾਈਵ ਸਿੱਧਾ ਦਿਖਾਵਾਂਗੇ ਲੋਕਾਂ ਨੂੰ ਤੇ ਉੱਥੇ ਵਿਚਾਰ ਚਰਚਾ ਕਰਨੀ ਆ ਆਪਾਂ। ਜੇ ਤੁਹਾਡੀ ਹਿੰਮਤ ਹੈਗੀ ਤਾਂ ਆ ਜਾਓ ਤੁਸੀਂ। ਮੈਂ ਇੱਕ ਗੱਲ ਆ ਦੇ ਦੇ ਤੇ ਲਾ ਕੇ ਕੀਤੀ ਟੀਕੇ ਵਾਲੀ ਗੱਲ, ਤੁਸੀਂ ਤਾਂ ਮਖੌਲ ਕਰਨਾ ਸ਼ੁਰੂ ਕਰਤਾ। ਫਿਰ ਮੈਂ ਸੱਚ ਲਿਆਂਦਾ ਸਾਰਾ ਕੁਛ, ਮੈਂ ਕਿਹਾ ਆਹ ਆਹ ਕੁਛ ਹੈ, ਮੈਂ ਤੱਥ ਸਬੂਤ ਰੱਖੂੰਗਾ ਸਾਰੀਆਂ ਗੱਲਾਂ ਦੇ ਵੀ ਆਹ ਸਬੂਤ ਨੇ ਮੇਰੇ ਕੋਲ, ਆਹ ਤੱਥ ਨੇ ਗੱਲਾਂ ਦੇ, ਬਿਨਾਂ ਮੈਂ ਇੱਧਰੋਂ ਫੜ ਕੇ ਉੱਧਰੋਂ ਫੜ ਕੇ ਗੱਲਾਂ ਨਹੀਂ ਮੈਂ ਮਾਰਦਾ, ਜੋ ਮੈਂ ਕਹਿ ਰਿਹਾ ਫੈਕਟ ਨੇ ਮੇਰੇ ਕੋਲੇ, ਤੁਸੀਂ ਆ ਜਾਓ। ਆਪਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਤੁਸੀਂ ਰੋਜ਼ ਉੱਠ ਕੇ ਚੱਕ ਕੇ ਫਿਰ ਮੇਰੇ ਖਿਲਾਫ ਵੀਡੀਓ ਪਾ ਦਿੰਦੇ ਹੋ, ਲੱਖਾ ਗੈਂਗਸਟਰ ਆ ਜੀ, ਲੱਖਾ ਫਲਾਨਾ ਜੀ, ਲੱਖਾ ਢਮਕਾਨਾ ਜੀ, ਲੱਖਾ। ਮੈਂ ਕਹਿੰਦਾ ਮੈਂ ਜੋ ਤੁਸੀਂ ਕਹਿੰਦੇ ਆ ਸਾਰਾ ਕੁਛ ਤੁਹਾਡਾ ਸੱਚ ਹੈ। ਚਲੋ ਤੁਸੀਂ ਸੱਚ ਬੋਲਦੇ ਆ, ਝੂਠ ਬੋਲਦੇ ਆ, ਪਰਮਾਤਮਾ ਜਾਣਦਾ, ਲੋਕ ਜਾਣਦੇ ਆ। ਸੱਚ ਮੰਨ ਲਿਆ, ਮੈਂ ਮੰਨ ਲਿਆ ਤੁਸੀਂ ਕਹਿੰਦੇ ਹੋ ਸੱਚ ਹੈ। ਤੁਸੀਂ kabaddi ਦੀ ਬਿਹਤਰੀ ਲਈ ਆਪਾਂ ਆਓ ਇੱਕ ਮੰਚ ਤੇ ਆ ਜਾਓ, ਆਪਾਂ ਚੱਲ- ਚੱਲਦੇ ਹਾਂ, ਚਾਹੇ ਤੁਹਾਡਾ ਚੈਨਲ ਹੀ ਹੋਵੇ, ਤੁਸੀਂ ਵੀ ਸੁਨੇਹਾ ਲਾਓ, ਆਪਦੀ ਤਰਫੋਂ ਬੋਲੋ,
ਬਿਲਕੁਲ ਬਿਲਕੁਲ ਜੀ, ਆਉਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ, ਇਕੱਠੇ ਹੋਣਾ ਚਾਹੀਦਾ, ਇਕੱਠੇ ਹੋ ਕੇ ਜੇ ਬਿਹਤਰੀ ਲਈ ਕੁਝ ਕਰ ਸਕਦੇ ਤਾਂ ਯਤਨ ਕਰਨੇ ਚਾਹੀਦੇ।
ਬੋਲੋ ਬੋਲੋ, ਹਾਂ ਮੰਨੋ, ਮੰਨ ਲਓ ਮੈਂ ਮੈਂ ਗੈਂਗਸਟਰ ਰਿਹਾ, ਮੈਂ ਮੰਨਿਆ ਸਾਰਾ ਕੁਛ, ਮੈਂ ਤਾਂ ਲੁਕੋਇਆ ਨਹੀਂ ਕੁਛ, ਖੋਲ ਕੇ ਰੱਖਤਾ ਵੀ ਮੈਂ ਭਾਈ ਆਹ ਕੁਛ ਕਰਦਾ ਰਿਹਾ, ਠੀਕ ਆ। ਤੁਸੀਂ ਜਿਹੜਾ ਕੁਛ ਹੋ ਰਿਹਾ ਉਹ ਮੰਨ ਤਾਂ ਜਾਓ। ਜਦੋਂ ਅਸੀਂ ਪਿਛਲੀ ਗਲਤੀ ਸੁਧਾਰਾਂਗੇ ਨਹੀਂ, ਆਪਣੀ ਗਲਤੀ ਮੰਨਾਂਗੇ ਨਹੀਂ, ਅਸੀਂ ਅੱਗੇ ਵੱਧ ਸਕਦੇ ਹਾਂ? ਅਸੀਂ ਉਹ ਸੁਧਾਰ ਲਿਆ ਸਕਦੇ ਨਹੀਂ ਲਿਆ ਸਕਦੇ ਨਾ। ਤੁਸੀਂ ਜੇ ਮੰਨੋ, ਮੰਨਣ ਨੂੰ ਜੇ ਤਿਆਰ ਹੈਗੇ ਆ ਤਾਂ ਆਪਾਂ ਉਹ ਆਪਾਂ ਡਿਬੇਟ ਕਰਨ ਨੂੰ ਤਿਆਰ ਹਾਂ ਚੈਨਲ ਤੇ ਇਹਨਾਂ ਮੁੱਦਿਆਂ ਤੇ, ਜੋ ਟੀਕਿਆਂ ਤੇ, ਜੋ ਗੈਂਗਸਟਰਵਾਦ ਤੇ ਤੁਸੀਂ ਬੋਲ ਰਹੇ, ਜਿਹੜੇ ਜਿਹੜੇ ਬੰਦੇ ਬੋਲ ਰਹੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਆ ਜਾਓ ਭਾਈ। ਖਾਸ ਤੌਰ ਤੇ ਮੈਂ ਗੁਰਲਾਲ ਘਨੌਰ ਨੂੰ ਕਹਿਣਾ ਚਾਹੁੰਦਾ ਵੀ ਤੈਨੂੰ ਚੈਲੰਜ ਆ ਮੇਰਾ, ਤੂੰ ਪੰਜਾਬੀ ਦਾ kabaddi ਐਸੋਸੀਏਸ਼ਨ ਦਾ ਪ੍ਰਧਾਨ ਆ ਪੰਜਾਬ ਦਾ, ਠੀਕ ਆ, ਤੂੰ ਆ ਬੈਠ, ਤੂੰ ਸੁਧਾਰ ਕਰ ਸਕਦਾ। ਆਪਾਂ ਕਿਸੇ ਵੀ ਚੈਨਲ ਤੇ ਬੈਠ ਜਾਂਦੇ ਆ, ਸਾਰਥਕ ਆਲੋਚਨਾ, ਸਾਰਥਕ ਵਿਚਾਰ, ਤੁਹਮਤਬਾਜ਼ੀ ਕਿਰਦਾਰ ਕੁਸ਼ੀ ਨਹੀਂ। ਆਪਾਂ ਕਈ ਵਾਰੀ ਨਾ ਹੁਣ ਇਹ ਮੇਰੇ ਤੇ ਨਿੱਜੀ ਕਿਰਦਾਰ ਕੁਸ਼ੀ ਕਰਨ ਤੇ ਆ ਗਏ, ਉਹ ਲੱਖਾ ਆਇਆ ਯਾਰ, ਕਰੀ ਜਾਓ, ਮੈਨੂੰ ਕੋਈ ਪਰਵਾਹ ਨਹੀਂ। ਬੰਦੇ ਦੀ ਸੋਚ ਸਮਝ ਦਾ ਪੱਧਰ ਹੁੰਦਾ। ਮੈਂ ਨਿੱਜੀ ਦੂਸ਼ਣਬਾਜ਼ੀ ਨਹੀਂ ਕਦੇ ਕਿਸੇ ਤੇ ਕੀਤੀ, ਕਦੇ ਵੀ ਨਹੀਂ, ਵੀ ਯਾਰ ਹਾਂ ਇਹ ਆਇਆ, ਇਹਦਾ ਪਰਿਵਾਰ ਆਇਆ, ਫਲਾਨਾ ਢਿਮਕਾ, ਇਹ ਬਦਮਾਸ਼, ਨਾ ਮੈਂ ਨਹੀਂ ਕਦੇ ਨਿੱਜੀ ਕਿਸੇ ਬੰਦੇ ਦੀ ਕੀਤੀ, ਨਾ ਕਰਨੀ ਚਾਹੀਦੀ ਹੈ। ਸਾਡਾ ਰੌਲਾ ਵਿਚਾਰਾਂ ਦਾ, ਵਿਚਾਰਧਾਰਾ ਦਾ, ਮਤਭੇਦਾਂ ਦੇ ਰੌਲੇ ਨੇ। ਉਹ ਤੇ ਆਪਾਂ ਬੈਠ ਕੇ ਸਾਰਥਕ ਆਲੋਚਨਾ, ਤੁਸੀਂ ਮੇਰੀ ਜੋ ਮਰਜ਼ੀ ਕਰੀ ਜਾਓ, ਮੈਨੂੰ ਕੋਈ ਚੱਕਰ ਨਹੀਂ। ਆ ਜਾਓ, ਆਪਾਂ ਤੁਹਾਡੇ ਚੈਨਲ ਤੇ ਬਹਿ ਜਾਂਗੇ, ਕਿਸੇ ਨਿਊਜ਼ ਅਠਾਰਾਂ ਤੇ ਬਹਿ ਜਾਂਗੇ ਜਿੱਥੇ ਡਿਬੇਟਾਂ ਹੁੰਦੀਆਂ ਨੇ, ਕਿਸੇ ਹੋਰ ਤੇ ਬਹਿ ਜਾਂਗੇ। ਕਰੋ ਮੇਰਾ ਇਹ ਤੁਸੀਂ ਕਬੂਲ ਤੇ ਆਪਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਤੇ ਆਓ ਆਪਾਂ ਫਿਰ ਖੇਡ ਨੂੰ ਲੀਹ ਤੇ ਚਾੜ੍ਹ ਗਏ, ਫੇਰ ਹੀ ਲੱਖਾ ਕੋਈ ਮੁੱਦਾ ਸਿਰੇ ਲਾਊਗਾ। ਲੱਖੇ ਦਾ ਮੁੱਦਾ ਥੋੜੀ ਸੀ kabaddi, ਲੱਖੇ ਕੋਲ ਤਾਂ ਹਜ਼ਾਰਾਂ ਮੁੱਦੇ ਚੱਕ ਲੈਣਾ ਚੱਕ ਲੈਣਾ। ਜੇ ਮੈਂ ਮੁੱਦਾ ਬੋਲੀ ਦਾ ਚੱਕਿਆ ਸੀ ਨਾ ਸੋਲਾਂ ਦੇ ਵਿੱਚ, ਪਰਚੇ ਵੀ ਕਰਾ ਲਏ ਮੈਂ, ਜੇਲ੍ਹ ਵੀ ਕੱਟਣ ਵਗ ਗਿਆ ਸੀ ਮੈਂ, ਕੱਟਿਆ, ਤਾਂ ਲੋਕਾਂ ਨੂੰ ਸਮਝ ਪੈ ਗਈ ਸੀ ਵੀ ਇਹ ਸਾਡੀ ਬੋਲੀ ਨੂੰ ਖਤਰਾ।